ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਜਰਸੀ ਵੈੜ ਸੇਲ ਲਈ ਲੈ ਕੇ ਆਏ ਜੀ। ਤਾਜੀ ਸੂਈ ਆ ਬਾਈ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋ ਠੀਕ ਹੋ? ਵਧੀਆ।
ਹਾਂ ਠੀਕ ਹੈ ਜੀ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਸੁਭਾਸ਼ ਆ।
ਠੀਕ ਹੈ ਜੀ। ਪਿੰਡ ਬਾਈ?
ਪਿੰਡ ਭਗਤਾ।
ਭਗਤਾ ਭਾਈ ਕਾ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ ਦਿਓ ਜੀ।
98 558 30528।
ਇਹ ਬਾਈ ਦਾ
81960 15435।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਹੇ ਨੇ, ਨੋਟ ਕਰ ਲਓ। ਬਾਈ ਜਿਹੜੀ ਇਹ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਆ ਜੀ।
ਕਦੋਂ ਸੂਈ ਆ ਬਾਈ?
ਇਹ ਰਾਤ ਸੂਈ ਸੀ।
ਰਾਤ ਸੂਈ ਆ।
ਹਾਂ, ਜੇਰ ਉਹ ਪਈ ਆ।
ਜੇਰ ਪੈ ਗਈ ਬਾਈ? ਜੇਰ ਉਹ ਪਈ ਆ ਬਾਈ, ਥੱਲੇ ਪਈ ਆ, ਕੰਪਲੀਟ ਆ, ਓਕੇ ਆ। ਬੱਚਾ ਕੀ ਦੇਤਾ ਜੀ?
ਵੱਛੀ ਆ।
ਵੱਛੀ ਚੰਗੀ ਦਿੱਤੀ ਹੈ ਨਾ ਬੱਚਾ ਬਾਈ?
ਹਾਂ, ਵੱਛੀ ਬਹੁਤ ਚੰਗੀ ਆ।
ਬੱਚੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਬਹੁਤ ਚੰਗੀ ਦਿੱਤੀ ਆ। ਕਿੰਨਾ ਕੁ ਫਿਰ ਬੌਲਾ ਕੱਢਿਆ ਬਾਈ ਇਹਨੇ?
ਬੋਲਾ 3 ਕਿਲੋ ਕੱਢਿਆ ਬਾਈ ਤੜਕੇ।
ਠੀਕ ਆ ਬਾਈ।
ਹਾਂ ਜੀ।
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਪਹਿਲਾਂ ਨੇ ਦਿੱਤਾ 16-17 ਕਿਲੋ, ਚਾਹੀਦਾ ਕਿ 20 ਕਿਲੋ ਦੇਣਾ।
ਠੀਕ ਆ ਬਾਈ। ਫੇਸ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ, ਰੰਗ ਰੂਪ ਚੰਗਾ, ਸੂਈ ਸਵਾਈ ਆ। ਵੱਡੀ ਗੱਲ ਬੱਚਾ ਮਗਰ ਵੱਛੀ ਆ ਤੇ ਜੇਰ ਵੀ ਉਹ ਪਈ ਆ, ਕੰਪਲੀਟ ਆ। ਅਡਰ ਦੇਖੋ ਬਈ, ਅਡਰ ਕਮਾਲ ਦਾ, ਬਹੁਤ ਸੋਹਣਾ ਅਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਚੂਈ ਕਿਵੇਂ ਆ ਬਾਈ?
ਚਵਾਈ ਨਜਾਇਜ਼ ਹੀ ਚੰਗੀ ਹੈ ਚਵਾਈ ਤਾਂ।
ਠੀਕ ਆ ਬਾਈ, ਇੱਕ ਨੰਬਰ ਬਾਈ ਕਹਿੰਦਾ ਚਵਾਈ ਆ। ਦੇਖੋ ਥਣ ਦੇਖੋ, ਗੁੱਲੇ ਵਾਲਾ ਥਣ, ਹੱਥੀ ਚੋਲਾ, ਮਸ਼ੀਨਾਂ ਚੋਲਾ ਤਾਂ ਵੀ ਕੋਈ ਚੱਕਰ ਨਹੀਂ, ਨਾੜਾਂ ਨੂੜਾਂ ਫੁੱਲ ਚੰਗੀਆਂ। ਬਾਕੀ ਤੋਰਾ ਦਿਖਾਉਂਦੇ ਆ ਵੈੜ ਦਾ ਬਾਈ। ਲੈ ਬਾਈ, ਸੂਈ ਸਵਾਈ ਆ, ਫੇਸ ਬੜਾ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ, ਤੋਰਾ ਕਰਮ ਵਾਲੀ ਦਾ ਇੱਕ ਨੰਬਰ, ਸੂਈ ਸਵਾਈ ਆ ਬਾਈ। ਸਾਰੀਆਂ ਗੱਲਾਂ ਓਕੇ ਆ, ਕਿਉਂ ਬੱਚਾ ਮਗਰ ਵੱਛੀ ਆ, ਜੇਰ ਉਹ ਪਈ ਆ ਬਾਈ। ਵੈੜ ਚੰਗੀ ਆ, ਪਲੀ ਵੀ ਵੈੜ ਆ, ਕੱਦ ਵਾਲੀ ਵੈੜ ਆ ਬਾਈ। ਕੀ ਮੁੱਲ ਆ ਬਾਈ ਜਾਇਜ਼ ਆ?
ਮੁੱਲ 72,000 ਡਾਕਟਰ, ਮਾਨਤਾਨ ਕਰ ਦਿਆਂਗੇ।
ਮਾਨਤਾਨ ਹੋ ਜੂ? ਠੀਕ ਹੈ ਬਾਈ, 72,000 ਰੁਪਈਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਵੈੜ ਬਹੁਤ ਚੰਗੀ ਆ, ਥਣ ਲੇਵਾ ਇੱਕ ਨੰਬਰ ਆ, ਦੁੱਧ ਵਾਕਈ ਚੰਗਾ ਪਾ ਦੂ। ਬਾਕੀ ਫੈਂਟ ਫੂੰਡ ਕਰਮ ਵਾਲੀ ਦੀ ਫੁੱਲ ਆਉਣੀ ਆ, ਗਰਮੀ ਗੁਰਮੀ ਕਰਮ ਵਾਲੀ ਨੇ ਬਿਲਕੁਲ ਨਹੀਂ ਮੰਨਣੀ। ਤੇ ਇਧਰੋਂ ਦੇਖੋ ਲੈ ਥਣ ਲੇਵਾ ਤੇ ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ ਬਾਈ। ਫੇਸ ਦੇਖੋ, ਫੇਸ ਦੀ ਕੁਆਲਿਟੀ ਵੀ ਬਹੁਤ ਚੰਗੀ ਆ ਕਰਮ ਵਾਲੀ ਦੀ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।